ਹੈਲੋ, ਸਤਿ ਸ਼੍ਰੀ ਅਕਾਲ ਫਰੈਂਡਸ, ਉਮੀਦ ਕਰਦੀ ਹਾਂ ਤੁਸੀਂ ਵੀ ਠੀਕ ਹੋਵੋਗੇ। ਅੱਜ ਆਪਾਂ ਹਿਸਟਰੀ ਦਾ ਟੌਪਿਕ ਸਿੰਧੂ ਘਾਟੀ ਸੱਭਿਅਤਾ ਦੇ ਬਾਰੇ ਪੜ੍ਹਦੇ ਹਾਂ। ਇਹ ਮੇਰੇ ਖੁਦ ਦੇ ਤਿਆਰ ਕੀਤੇ ਹੋਏ ਨੋਟਸ ਆ, ਉਮੀਦ ਆ ਤੁਹਾਨੂੰ ਇਹ ਪਸੰਦ ਆਉਣਗੇ। ਇਹ video P TET, master cadre, C TET ਦੇ ਨਾਲ ਰਿਲੇਟਡ ਕੋਈ ਵੀ ਦੇਖ ਸਕਦਾ। ਸਟਾਰਟ ਕਰਦੇ ਹਾਂ ਆਪਾਂ ਸਿੰਧੂ ਘਾਟੀ ਸੱਭਿਅਤਾ ਦੇ ਬਾਰੇ। ਸਿੰਧੂ ਘਾਟੀ ਸੱਭਿਅਤਾ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਭ ਤੋਂ ਪਹਿਲਾਂ ਹੜੱਪਾ ਸਥਾਨ ਦੀ ਖੋਜ ਹੋਈ ਹੈ, ਇਸ ਕਰਕੇ ਇਸ ਨੂੰ ਹੜੱਪਾ ਸੱਭਿਅਤਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਜੇ ਆਪਾਂ ਦੇਖੀਏ ਕਿ ਸਭ ਤੋਂ ਪਹਿਲਾਂ ਚਾਰਲਸ ਮੈਸਨ ਹੈ, ਇਹਨੇ ਅਠਾਰਾਂ ਸੌ ਛੱਬੀ ਦੇ ਵਿੱਚ ਇਸ ਸਥਾਨ ਦਾ ਦੌਰਾ ਕੀਤਾ, ਪਰ ਕੋਈ ਵੀ ਧਿਆਨ ਨਹੀਂ ਦਿੱਤਾ। ਉਸ ਤੋਂ ਬਾਅਦ ਅਠਾਰਾਂ ਸੌ ਤਰਵੰਜਾ ਦੇ ਵਿੱਚ ਖੋਜੀ ਬ੍ਰਿਟਿਸ਼ ਇੰਜੀਨੀਅਰ ਲਾਰਡ ਕਨਿੰਗਮ, ਇਹਨੇ ਵੀ ਇਸ ਸਥਾਨ ਦੇ ਉੱਤੇ ਇੱਕ ਮੋਹਰ ਮਿਲੀ ਸੀ ਹੜੱਪਾ ਸਥਾਨ ਦੇ ਉੱਤੋਂ, ਤੇ ਜਿਹਦੇ ਉੱਤੇ ਇੱਕ ਬਲਦ ਅਤੇ ਛੇ ਅੱਖਰ ਅੰਕਿਤ ਕੀਤੇ ਹੋਏ ਸੀ, ਪਰ ਇਹਨੇ ਵੀ ਕੋਈ ਧਿਆਨ ਨਹੀਂ ਦਿੱਤਾ ਸੀ। ਅੱਗੇ ਦੇਖਦੇ ਹਾਂ ਆਪਾਂ ਕਿ ਜਿਹੜੇ ਬਰਟਨ ਬ੍ਰਦਰ ਸੀ, ਇਹਨਾਂ ਨੇ ਅਠਾਰਾਂ ਸੌ ਛਪੰਜਾ ਦੇ ਵਿੱਚ ਕਰਾਚੀ ਤੋਂ ਲਾਹੌਰ ਰੇਲਵੇ ਟਰੈਕ ਵਿਛਾ ਰਹੇ ਸੀ, ਠੀਕ ਹੈ, ਜਿਹੜਾ ਕਿ ਇੱਕ ਸੌ ਸੱਠ ਕਿਲੋਮੀਟਰ ਸੀਗਾ ਰੇਲਵੇ ਟਰੈਕ। ਇਹਨਾਂ ਨੇ ਵੀ ਇਸ ਇਲਾਕੇ ਦੇ ਵਿੱਚ ਇੱਟਾਂ ਨੂੰ ਵੇਖਿਆ ਸੀ। ਜੇ ਆਪਣੇ ਕੋਲੋਂ ਪੁੱਛ ਲਿਆ ਜਾਵੇ ਕਿ ਸਿੰਧੂ ਘਾਟੀ ਸੱਭਿਅਤਾ ਕਿ ਸਿੰਧੂ ਘਾਟੀ ਸੱਭਿਅਤਾ ਦੀ ਜਾਣਕਾਰੀ ਦਾ ਸਰੋਤ ਕੀ ਹੈ, ਤਾਂ ਸਿੰਧੂ ਘਾਟੀ ਸੱਭਿਅਤਾ ਦੀ ਜਾਣਕਾਰੀ ਦਾ ਸਰੋਤ ਖੁਦਾਈ ਹੈ। ਅੱਗੇ ਆਪਾਂ ਦੇਖਦੇ ਹਾਂ ਕਿ ਅਠਾਰਾਂ ਸੌ ਇਕਾਹਠ ਦੇ ਵਿੱਚ ਲਾਰਡ ਕਨਿੰਗਮ ਸੀ ਜੋ, ਉਹਨੇ ਭਾਰਤੀ ਪੁਰਾਤੱਤਵ ਵਿਭਾਗ ਦੀ ਸਥਾਪਨਾ ਕੀਤੀ ਸੀ, ਲਾਰਡ ਕਨਿੰਗਮ ਨੇ ਅਠਾਰਾਂ ਸੌ ਇਕਾਹਠ ਦੇ ਵਿੱਚ। ਤੇ ਲਾਰਡ ਕਨਿੰਗਮ ਨੂੰ ਹੀ ਫਾਦਰ ਆਫ ਆਰਕੀਓਲੋਜੀਕਲ ਡਿਪਾਰਟਮੈਂਟ ਕਿਹਾ ਜਾਂਦਾ ਗਾ। ਜਦੋਂ ਇਸ ਡਿਪਾਰਟਮੈਂਟ ਦੀ ਰੀਐਸਟੈਬਲਿਸ਼ਮੈਂਟ ਹੋਈ, ਮੁੜ ਤੋਂ ਪੁਨਰ ਸਥਾਪਨਾ ਉੱਨੀ ਸੌ ਦੋ ਦੇ ਵਿੱਚ, ਤਾਂ ਉਸ ਸਮੇਂ ਲਾਰਡ ਕਰਜ਼ਨ ਦੇ ਸਮੇਂ ਹੋਈ ਸੀ, ਤਾਂ ਉਸ ਸਮੇਂ ਪ੍ਰਧਾਨ ਜੌਨ ਮਾਰਸ਼ਲ ਸੀ। ਜੌਨ ਮਾਰਸ਼ਲ ਦੇ ਕਹਿਣ ਦੇ ਉੱਤੇ ਹੀ ਹੜੱਪਾ ਸੱਭਿਅਤਾ ਦੀ ਖੋਜ ਹੋਈ ਸੀ ਉੱਨੀ ਸੌ ਇੱਕੀ ਵਿੱਚ, ਉਹ ਆਪਾਂ ਅੱਗੇ ਪੜਾਂਗੇ। ਤਾਮਰ ਪਸ਼ਾਣ ਸੰਸਕ੍ਰਿਤੀ ਤੋਂ ਸਿੰਧੂ ਘਾਟੀ ਸੱਭਿਅਤਾ ਦਾ ਵਿਕਾਸ ਹੋਇਆ। ਜਿਵੇਂ ਆਪਾਂ ਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਪੱਥਰ ਯੁੱਗ, ਤਾਂ ਮੱਧ ਪੱਥਰ ਯੁੱਗ, ਨਵਾਂ ਪੱਥਰ ਯੁੱਗ, ਇਹ ਸਾਰਾ ਕੁਛ ਸੀ। ਉਸ ਤੋਂ ਬਾਅਦ ਤਾਮਰ ਪਸ਼ਾਣ ਸੰਸਕ੍ਰਿਤੀ ਤੋਂ ਸਿੰਧੂ ਘਾਟੀ ਸੱਭਿਅਤਾ ਦਾ ਹੌਲੀ ਹੌਲੀ ਵਿਕਾਸ ਹੋਇਆ। ਉਹ ਸਿੰਧੂ ਘਾਟੀ ਸੱਭਿਅਤਾ ਤੋਂ ਪਹਿਲਾਂ ਦੇ ਉਹਦੇ ਵਿੱਚ ਕੁਝ ਸਥਾਨ ਮਿਲੇ ਨੇ, ਕੁਝ ਸੋਰਸ ਮਿਲੇ ਨੇ, ਜਿਵੇਂ ਕਿ ਤਾਂਬਾ ਅਤੇ ਟਿੰਨ ਹੈ, ਇਹਨਾਂ ਨੂੰ ਮਿਲਾ ਕੇ ਹੀ ਕਾਂਸਾ ਬਣਦਾ। ਪਹਿਲਾਂ ਤਾਂਬਾ ਯੁੱਗ ਸੀ, ਫਿਰ ਟਿੰਨ ਮਿਕਸ ਕਰਤਾ ਤਾਂ ਇਹ ਕਾਂਸਾ, ਅਤੇ ਇਸ ਨੂੰ ਬਰਾਊਨ ਏਜ ਵੀ ਕਿਹਾ ਜਾਂਦਾ। ਇਹਦੇ ਵਿੱਚ ਆਪਾਂ ਦੇਖਦੇ ਹਾਂ ਤਾਂ ਜਿਹੜਾ ਕਾਪਰ ਆ, ਤਾਂਬਾ, ਇਹ ਨੌ ਅਤੇ ਟਿੰਨ ਹੈ ਉਹ ਇੱਕ, ਇਸ ਅਨੁਪਾਤ ਦੇ ਨਾਲ ਮਿਕਸ ਕਰਕੇ ਕਾਂਸਾ ਬਣਦਾ, ਠੀਕ ਹੈ।
ਜਿਹੜੇ ਕਿ ਲਿਖਤੀ ਸਰੋਤ ਹੁੰਦੇ ਨੇ, ਲਿਖਤੀ ਸਰੋਤ ਜਿਹੜੇ ਪੜ੍ਹੇ ਨਹੀਂ ਜਾਂਦੇ, ਜਿਹੜੇ ਸਰੋਤ ਲਿਖਤੀ ਨੇ ਤੇ ਪਰ ਪੜ੍ਹੇ ਨਹੀਂ ਗਏ, ਤੇ ਉਹਨਾਂ ਨੂੰ ਆਪਾਂ ਪ੍ਰੋਟੋ ਹਿਸਟੋਰੀਕਲ ਪੀਰੀਅਡ ਕਹਿੰਦੇ ਹਾਂ। ਇਸ ਕਰਕੇ ਸਿੰਧੂ ਘਾਟੀ ਸੱਭਿਅਤਾ ਦੇ ਵਿੱਚ ਲਿਪੀ ਨੂੰ ਪੜ੍ਹਿਆ ਨਹੀਂ ਗਿਆ, ਜਿਹੜੇ ਸਰੋਤ ਸੀ ਉਹ ਪੜ੍ਹੇ ਨਹੀਂ ਗਏ, ਇਸ ਕਰਕੇ ਸਿੰਧੂ ਘਾਟੀ ਸੱਭਿਅਤਾ ਨੂੰ ਪ੍ਰੋਟੋ ਹਿਸਟੋਰਿਕ ਪੀਰੀਅਡ ਕਿਹਾ ਜਾਂਦਾ। ਇਹ ਸਿੰਧੂ ਘਾਟੀ ਸੱਭਿਅਤਾ ਦੇ ਕਾਫੀ ਸਾਰੇ ਨਾਮ ਨੇ, ਆਪਾਂ ਨੂੰ ਇਸ ਨੂੰ ਇੱਕ ਨਾਮ ਨਾਲ ਨਹੀਂ, ਬਹੁਤ ਸਾਰੇ ਨਾਮ ਦੇ ਨਾਲ ਆਪਾਂ ਜਾਣਦੇ ਹਾਂ, ਜਿਵੇਂ ਕਿ ਪ੍ਰੋਟੋ ਹਿਸਟਰੀ, ਅਰਧ ਪ੍ਰੋਗਿਤ ਕਾਲ, ਇੰਡੋ ਗੰਗਾ ਸਿਵਲਾਈਜੇਸ਼ਨ, ਸਿੰਧੂ ਸਰਸਵਤੀ, ਘੱਗਰ ਹਾਕਰਾ ਸੱਭਿਅਤਾ, ਸਰਸਵਤੀ ਸੱਭਿਅਤਾ ਤੇ ਅਰਧ ਇਤਿਹਾਸਕ ਸੱਭਿਅਤਾ, ਪਹਿਲੀ ਵਿਕਸਿਤ ਸੱਭਿਅਤਾ, ਹੜੱਪਾ ਸੱਭਿਅਤਾ, ਕਾਂਸਾ, ਕਾਂਸਾ ਸੀ ਨਾ ਆਪਾਂ ਪੜ੍ਹਿਆ, ਕਾਂਸਾ ਸੱਭਿਅਤਾ, ਪਹਿਲੀ ਸ਼ਹਿਰੀ ਸੱਭਿਅਤਾ, ਆਰਿਆ ਪੂਰਬ ਸ਼ਹਿਰੀ ਸੱਭਿਅਤਾ। ਇਸ ਨੂੰ ਆਰਿਆ ਪੂਰਬ ਸ਼ਹਿਰੀ ਸੱਭਿਅਤਾ ਦਾ ਜਿਹੜਾ ਨਾਮ ਆ ਉਹ ਬੀ ਕੇ ਪੁਰੀ ਨੇ ਕਿਹਾ ਸੀ। ਇਹ ਬਹੁਤ ਸਾਰੇ ਨਾਮ ਨੇਗੇ, ਜਿਵੇਂ ਕਿ ਸਿੰਧੂ ਘਾਟੀ। ਸਿੰਧੂ ਘਾਟੀ ਦਾ ਜਿਹੜਾ ਨਾਮ ਆ ਇਹ ਜੌਨ ਮਾਰਸ਼ਲ ਨੇ ਦਿੱਤਾ ਸੀ ਸਿੰਧੂ ਘਾਟੀ। ਇਹ ਕਿੱਥੇ ਦਿੱਤਾ ਸੀ? ਇਹਦਾ ਨਿਊਜ਼ਪੇਪਰ ਹੈ ਇਲਸਟ੍ਰੇਟਡ ਲੰਡਨ ਨਿਊਜ਼, ਉਹਦੇ ਵਿੱਚ ਇਹਨੇ ਇੱਕ ਲੇਖ ਛਾਪਿਆ ਸੀ, ਉਹਦੇ ਵਿੱਚ ਇਹਨੇ ਸਿੰਧੂ ਘਾਟੀ ਨਾਮ ਦਿੱਤਾ ਸੀ। ਪਿਕਚਰੋਗ੍ਰਾਫੀ ਮਤਲਬ ਚਿੱਤਰਾਤਮਕ। ਇਹ ਜਿਹੜੀ ਲਿਪੀ ਸੀ ਇਹ ਪੜ੍ਹੀ ਨਹੀਂ ਗਈ, ਇਹ ਪਿਕਚਰੋਗ੍ਰਾਫੀ ਹੈ, ਪਿਕਚਰ ਛ ਮਤਲਬ ਚਿੱਤਰ ਛਪੇ ਹੋਏ ਨੇ। ਇਹਦੇ ਵਿੱਚ ਚਾਰ ਹਜ਼ਾਰ ਨਮੂਨੇ ਮਿਲੇ ਨੇ ਤੇ ਢਾਈ ਸੌ ਤੋਂ ਚਾਰ ਸੌ ਚਿੱਤਰ ਲੇਖ ਨੇ, ਜਿਹੜੀਆਂ ਫੋਟੋਆਂ ਬਣੀਆਂ ਹੋਈਆਂ ਨੇ। ਅੱਜ ਤੱਕ ਇਹ ਪੜ੍ਹੀ ਨਹੀਂ ਜਾ ਸਕੀ, ਇਹ ਭਾਵ ਚਿੱਤਰਾਤਮਕ ਹੈ। ਲਿਪੀ ਹੈ ਜਿਹੜੀ, ਇਸ ਲਿਪੀ ਦੀ ਖੋਜ ਅਠਾਰਾਂ ਸੌ ਤਰਵੰਜਾ ਦੇ ਵਿੱਚ ਹੀ ਹੋ ਗਈ ਸੀ ਜਦੋਂ ਮੋਹਰ ਮਿਲੀ ਸੀ, ਤੇ ਇਹ ਉੱਨੀ ਸੌ ਤੇਈ ਦੇ ਵਿੱਚ ਪੂਰੀ ਹੋਈ ਹੈ। ਸਿੰਧੂ ਘਾਟੀ ਸੱਭਿਅਤਾ ਦੀ ਖੁਦਾਈ ਦੇ ਸਮੇਂ ਸਭ ਤੋਂ ਜ਼ਿਆਦਾ ਕੀ ਆ, ਮੋਹਰਾਂ ਹੀ ਮਿਲੀਆਂ ਨੇ। ਜਿਹੜੀਆਂ ਮੋਹਰਾਂ ਨੇ ਉਹ ਪੱਥਰਾਂ ਦੀਆਂ ਬਣੀਆਂ ਹੋਈਆਂ ਨੇ ਤੇ ਇਹਨਾਂ ਨੂੰ ਸੇਲਖੇੜੀ ਆਖਿਆ ਜਾਂਦਾ। ਇਹਨਾਂ ਦੀ ਉਮਰ ਗਿਆਤ ਕੀਤੀ ਜਾਂਦੀ ਹੈ, ਇਹਨਾਂ ਨੂੰ ਮਾਪਿਆ ਜਾਂਦਾ, ਮਤਲਬ ਉਮਰ ਦੇਖੀ ਜਾਂਦੀ ਹੈ ਇਹ ਸੀ ਫੋਰਟੀਨ ਦੇ ਦੁਆਰਾ, ਜਿਹੜੀ ਕਿ ਯੂ ਐਸ ਏ ਦੇ ਵਿੱਚ ਉੱਨੀ ਸੌ ਛਿਆਲੀ ਵਿੱਚ ਬੀ ਐਫ ਲਿਵੀ ਰਸਾਇਣਿਕ ਵਿਗਿਆਨੀ ਸੀ, ਰੇਡੀਓ ਕਾਰਬਨ ਪ੍ਰੋਸੈਸਰ ਦੇ ਰਾਹੀਂ, ਜਿਨ੍ਹਾਂ ਦੇ ਨਾਲ ਪੱਥਰ ਤੇ ਚਟਾਨਾਂ ਧਾਤੂਆਂ ਦੀ ਉਮਰ ਦਾ ਪਤਾ ਲੱਗਦਾ। ਸਿੰਧੂ ਘਾਟੀ ਸੱਭਿਅਤਾ ਦਾ ਆਪਾਂ ਖੇਤਰ ਦੇਖੀਏ, ਦਿਸ਼ਾ ਦੇ ਅਨੁਸਾਰ ਖੇਤਰ ਦੇਖੀਏ ਜੇ ਆਪਾਂ ਕਿਸ ਦਿਸ਼ਾ ਦੇ ਵਿੱਚ ਫੈਲੀ ਹੋਈ ਸੀ, ਤਾਂ ਇਹ ਇਹਦਾ ਆਕਾਰ ਤਿਕੋਣਾ ਗਾ ਇਸ ਤਰ੍ਹਾਂ। ਤੇ ਇਹ ਇਹਦੇ ਵਿੱਚ ਸਭ ਤੋਂ ਉੱਪਰਲਾ ਬਿੰਦੂ ਆ ਜੰਮੂ, ਸਭ ਤੋਂ ਉੱਪਰ ਜੰਮੂ ਨਾਰਥ ਦੇ ਵਿੱਚ ਤਾਂ ਮਾਂਡਾ, ਸਭ ਤੋਂ ਉੱਪਰਲਾ ਜਿਹੜਾ ਪੁਆਇੰਟ ਆ ਉਹ ਮਾਂਡਾ ਗਾ, ਇਹ ਹੈਗਾ ਗਾ ਚਨਾਬ ਨਦੀ ਦੇ ਉੱਤੇ। ਤੇ ਨੀਚੇ ਦੇਖੀਏ ਤਾਂ ਦੈਮਾਵਾਲ, ਇਹ ਹੈਗਾ ਗਾ ਸਾਊਥ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਇਹ ਪਰਵਰਾ ਨਦੀ।
ਮੇਰਠ ਯੂਪੀ ਦੇ ਵਿੱਚ, ਆਲਮਗੀਰਪੁਰ, ਇਹ ਹੈਗਾ ਗਾ ਹਿੰਡਨ ਨਦੀ ਦੇ ਉੱਤੇ। ਇੱਧਰ ਸੁਤਕਾਂਗੇਡੋਰ ਵੈਸਟ ਦੇ ਵਿੱਚ, ਇਹ ਹੈਗਾ ਗਾ ਦਾਸ਼ਕ ਨਦੀ ਦੇ ਉੱਪਰ, ਇਹ ਪੱਛਮੀ ਬਿੰਦੂ ਆ। ਜੇ ਆਪਾਂ ਦੇਖਦੇ ਹਾਂ ਵੈਸਟ ਤੋਂ ਈਸਟ, ਤਾਂ ਇਸ ਦੀ ਜਿਹੜੀ ਲੰਬਾਈ ਆ ਉਹ ਇੱਕ ਸੌ ਸੋਲਾਂ ਸੌ ਕਿਲੋਮੀਟਰ ਲੰਬਾਈ ਹੈ, ਤੇ ਜੇ ਆਪਾਂ ਦੇਖਦੇ ਹਾਂ ਨਾਰਥ ਤੋਂ ਸਾਊਥ ਤਾਂ ਇਹ ਚੌਦਾਂ ਸੌ ਕਿਲੋਮੀਟਰ ਲੰਬਾਈ ਹੈ। ਤੇ ਆਪਾਂ ਪਹਿਲਾਂ ਹੀ ਦੇਖਿਆ ਵੀ ਇਹਦਾ ਜਿਹੜਾ ਆਕਾਰ ਆ ਉਹ ਤਿਕੋਣਾ ਆ। ਖੇਤਰਫਲ ਦੇਖਦੇ ਹਾਂ ਆਪਾਂ, ਉਹ ਬਾਰਾਂ ਲੱਖ ਨੜਿਨਵੇਂ ਹਜ਼ਾਰ ਛੇ ਸੌ ਕਿਲੋਮੀਟਰ ਹੈ, ਜਿਹੜਾ ਕਿ ਤੇਰਾਂ ਲੱਖ ਦੇ ਕਰੀਬ ਆ ਲਗਭਗ ਆ, ਤੇ ਅੱਜ ਕੱਲ੍ਹ ਦੇਖੀਏ ਤਾਂ ਇਹ ਵੀਹ ਲੱਖ ਦੇ ਕਰੀਬ ਪਹੁੰਚ ਚੁੱਕਿਆ। ਦੇਸ਼ਾਂ ਦੇ ਅਨੁਸਾਰ ਦੇਖੀਏ ਤਾਂ ਭਾਰਤ, ਪਾਕਿਸਤਾਨ ਤੇ ਅਫਗਾਨਿਸਤਾਨ ਵਿੱਚ ਮਿਲੇ ਨੇ ਸਥਾਨ, ਤੇ ਜੇ ਆਪਾਂ ਟੋਟਲ ਸਥਾਨ ਦੇਖੀਏ ਤਾਂ ਅਠਾਈ ਸੌ ਤੋਂ ਉੱਪਰ ਦੇ ਸਥਾਨ ਨੇ। ਇਹ ਅਲੱਗ-ਅਲੱਗ ਬੁੱਕਸ ਦੇ ਵਿੱਚ ਅਲੱਗ-ਅਲੱਗ ਦਿੱਤੇ ਹੋਏ ਨੇ। ਅਫਗਾਨਿਸਤਾਨ ਦੇ ਵਿੱਚ ਦੋ ਨੇ, ਮੁੰਡੀ ਗਾਕ ਤੇ ਸੁਤਰਗੋਈ। ਸੁਤਰਗੋਈ ਦੇ ਵਿੱਚ ਨਹਿਰਾਂ ਦੇ ਪ੍ਰਮਾਣ ਮਿਲੇ ਨੇ। ਇਹ ਆਪਾਂ ਅੱਗੇ ਕਰਾਂਗੇ ਕਿ ਕਿਹੜੇ ਸਥਾਨ ਦੇ ਉੱਤੋਂ ਕੀ ਕੀ ਪ੍ਰਮਾਣ ਮਿਲੇ ਨੇ। ਭਾਰਤ ਦੇ ਵਿੱਚ ਦੇਖਦੇ ਹਾਂ ਤਾਂ ਜੰਮੂ, ਪੰਜਾਬ, ਰਾਜਸਥਾਨ, ਮਹਾਰਾਸ਼ਟਰ, ਯੂਪੀ, ਹਰਿਆਣਾ, ਗੁਜਰਾਤ, ਹੋਰ ਵੀ ਬਹੁਤ ਸਾਰੇ ਸਥਾਨ ਆ। ਜੇ ਗੁਜਰਾਤ ਦੇ ਵਿੱਚ ਦੇਖਦੇ ਹਾਂ ਤਾਂ ਅੱਸੀ ਪਰਸੈਂਟ ਵਿਸਥਾਰ, ਸਭ ਤੋਂ ਜ਼ਿਆਦਾ ਨਗਰ ਗੁਜਰਾਤ ਦੇ ਵਿੱਚ ਹੀ ਖੋਜੇ ਗਏ ਨੇ। ਪਾਕਿਸਤਾਨ ਦੇ ਵਿੱਚ ਸਿੰਧ ਪ੍ਰਾਂਤ ਤੋਂ, ਪੰਜਾਬ ਪ੍ਰਾਂਤ ਤੋਂ, ਬਲੋਚਿਸਤਾਨ ਤੋਂ। ਬਲੋਚਿਸਤਾਨ ਦੇ ਵਿੱਚ ਸ਼ਾਹੀ ਟੰਪ, ਅਲੀ ਮੁਰਾਦ, ਸੁਤਕਾਂਗਨੇ ਡੋਰ, ਇਹਦੇ ਵਿੱਚ ਸਤਾਰਾਂ ਸੌ ਦੇ ਆਸ-ਪਾਸ ਘੋੜੇ ਮਿਲੇ ਨੇ ਅਤੇ ਬੈਕਟੀਰੀਅਨ ਊਠ ਮਿਲੇ ਨੇ। ਇਹ ਥੋੜ੍ਹਾ ਜਿਹਾ ਮੈਂ ਯੂ ਪੀ ਐਸ ਸੀ ਦੇ ਟੋਪਿਕ, ਯੂ ਪੀ ਐਸ ਸੀ ਦੀ ਬੁੱਕ ਆ ਆਰ ਐਸ ਸ਼ਰਮਾ, ਉਹਦੇ ਤੋਂ ਚੱਕਿਆ। ਖੇਤਰਫਲ ਦੇ ਅਨੁਸਾਰ ਮੋਹਨਜੋਦੜੋ ਸਭ ਤੋਂ ਵੱਡਾ ਨਗਰ ਆ। ਜੇ ਆਪਾਂ ਖੇਤਰ ਪਹਿਲਾਂ ਦਿਸ਼ਾ ਅਨੁਸਾਰ ਦੇਖਿਆ, ਜੇ ਆਪਾਂ ਖੇਤਰਫਲ ਦੇ ਅਨੁਸਾਰ ਦੇਖੀਏ ਤਾਂ ਸਭ ਤੋਂ ਵੱਡਾ, ਜੇ ਪੁੱਛ ਲਿਆ ਜਾਵੇ ਕਿ ਸਿੰਧੂ ਘਾਟੀ ਦਾ ਸਭ ਤੋਂ ਵੱਡਾ ਨਗਰ ਕਿਹੜਾ ਗਾ ਤਾਂ ਮੋਹਨਜੋਦੜੋ ਆ। ਜੇ ਪੁੱਛ ਲਿਆ ਜਾਵੇ ਕਿ ਭਾਰਤ ਦੇ ਵਿੱਚ ਸਭ ਤੋਂ ਵੱਡਾ ਨਗਰ ਕਿਹੜਾ ਗਾ ਤਾਂ ਪਹਿਲਾਂ ਧੌਲਾਵੀਰਾ ਸੀ, ਵਰਤਮਾਨ ਦੇ ਵਿੱਚ ਰਾਖੀਗੜ੍ਹੀ ਆ। ਮੋਹਨਜੋਦੜੋ ਆ ਜਿਹੜਾ ਇਹ ਪੰਜ ਸੌ ਹੈਕਟੇਅਰ ਵਿੱਚ ਫੈਲਿਆ ਹੋਇਆ, ਜਿਹੜਾ ਹੜੱਪਾ ਪਾਕਿਸਤਾਨ ਦੇ ਵਿੱਚ ਆ ਇਹ ਡੇਢ ਸੌ ਹੈਕਟੇਅਰ ਵਿੱਚ ਫੈਲਿਆ ਹੋਇਆ। ਖੇਤਰਫਲ ਪੱਖੋਂ ਦੇਖੀਏ ਤਾਂ ਧੌਲਾਵੀਰਾ ਹੈਗਾ ਗਾ ਪੰਜਾਹ ਹੈਕਟੇਅਰ ਦੇ ਵਿੱਚ। ਵਰਤਮਾਨ ਦੇ ਵਿੱਚ ਦੇਖਦੇ ਹਾਂ ਆਪਾਂ ਤਾਂ ਰਾਖੀਗੜ੍ਹੀ ਸਭ ਤੋਂ ਵੱਡਾ ਨਗਰ ਹੈ। ਸਿੰਧੂ ਘਾਟੀ ਸੱਭਿਅਤਾ ਦੀਆਂ ਵਿਸ਼ੇਸ਼ਤਾਵਾਂ, ਤਾਂ ਨਗਰ ਨਿਯੋਜਨ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਸੀ। ਇਹਦੇ ਵਿੱਚ ਦੋ ਟਿੱਲੇ ਬਣੇ ਹੋਏ ਸੀ, ਪੱਛਮੀ ਟਿੱਲਾ ਤੇ ਪੂਰਬੀ ਟਿੱਲਾ। ਪੱਛਮੀ ਟਿੱਲੇ ਵਿੱਚ ਉੱਚ ਅਧਿਕਾਰੀ ਅਮੀਰ ਲੋਕ ਰਹਿੰਦੇ ਸੀ, ਇਹ ਉੱਚਾ ਭਾਗ ਹੁੰਦਾ ਸੀ। ਇਸ ਦੇ ਉਲਟ ਜਿਹੜਾ ਪੂਰਬੀ ਟਿੱਲਾ ਸੀ, ਨਿਚਲਾ ਟਿੱਲਾ ਸੀ, ਨਿਚਲਾ ਭਾਗ ਸੀ, ਇਹ ਚੌੜਾ ਵੀ ਹੁੰਦਾ ਸੀ ਤੇ ਨੀਵਾਂ ਵੀ ਹੁੰਦਾ ਸੀ ਤੇ ਇਹਦੇ ਵਿੱਚ ਆਮ ਜਨਤਾ ਰਹਿੰਦੀ ਸੀ। ਕਨਿਸ਼ਕ ਨੇ ਪੱਛਮੀ ਪਾਸੇ ਇੱਕ ਸਤੂਪ ਵੀ ਬਣਵਾਇਆ ਸੀ, ਇਸ ਕਰਕੇ ਪੱਛਮੀ ਟਿੱਲੇ ਨੂੰ ਆਪਾਂ ਸਤੂਪ ਟਿੱਲਾ ਵੀ ਕਹਿੰਦੇ ਹਾਂ। ਕਬਰਿਸਤਾਨ ਨੂੰ ਆਰ ਥਰਟੀ ਸੈਵਨ ਦੇ ਨਾਮ ਨਾਲ ਜਾਣਿਆ ਜਾਂਦਾ।
ਅੱਗੇ ਦੇਖਦੇ ਆਪਾਂ ਕਿ ਸਿੰਧੂ ਘਾਟੀ ਸੱਭਿਅਤਾ ਦੇ ਨਿਰਮਾਤਾ ਲੋਕ, ਜਿਹੜੇ ਲੋਕ ਰਹਿੰਦੇ ਸੀ, ਉਹਨਾਂ ਵਿੱਚ ਚਾਰ ਪ੍ਰਜਾਤੀਆਂ ਪਾਈਆਂ ਗਈਆਂ ਨੇ। ਕਿਹੜੀਆਂ ਕਿਹੜੀਆਂ ਨੇ? ਇੱਕ ਤਾਂ ਹੈਗਾ ਪ੍ਰੋਟੋ ਆਸਟਰੋਲਾਈਡ, ਇਹਨੂੰ ਕਾਕੇਸ਼ੀਅਨ ਵੀ ਕਿਹਾ ਜਾਂਦਾ ਹੈ। ਕਾਕੇਸ਼ੀਅਨ ਇਹ ਸਿੰਧ ਖੇਤਰ ਦੇ ਵਿੱਚ ਆਉਣ ਵਾਲੀ ਪਹਿਲੀ ਪ੍ਰਜਾਤੀ ਮੰਨੀ ਜਾਂਦੀ ਹੈ। ਤੇ ਦੂਜੀ ਹੈਗੀ ਆ ਭੂਮੱਧ ਸਾਗਰੀ, ਇਹਦੇ ਵਿੱਚ ਸਭ ਤੋਂ ਵੱਧ ਲੋਕ ਭੂਮੱਧ ਸਾਗਰੀ ਵਿੱਚ ਹੀ ਸੀ। ਇਹ ਦੱਖਣ ਭਾਰਤ ਦੇ ਵਿੱਚ ਆ ਕੇ ਵਸੇ ਹੋਏ ਲੋਕ ਸੀ ਉਹ ਸੀ। ਐਲਪਾਈਨਾਈਡ, ਇਹ ਗੰਗਾ ਨਦੀ ਦੇ ਆਸ-ਪਾਸ ਸੀ ਐਲਪਾਈਨਾਈਡ। ਤੇ ਮੰਗੋਨਾਈਟ, ਇਹ ਹਿਮਾਲਿਆ ਦੇ ਵਿੱਚ ਆ ਕੇ ਜਿਹੜੇ ਵਸੇ ਸੀ, ਹਿਮਾਲਿਆ ਵਾਲੀ ਸਾਈਡ ਸੀ। ਇੱਥੇ ਦੇਖੀਏ ਆਪਾਂ ਹਿਮਾਲਿਆ ਦੇ ਵਿੱਚ ਉੱਪਰ ਮੰਗੋਨਾਈਟ, ਇੱਧਰ ਸਿੰਧ ਵਿੱਚ ਦੇਖੀਏ ਤਾਂ ਪ੍ਰੋਟੋ ਆਸਟਰੋਲਾਈਡ, ਤੇ ਇੱਧਰ ਗੰਗਾ ਦੇ ਆਸ-ਪਾਸ ਦੇਖਿਆ ਜਾਵੇ ਤਾਂ ਐਲਪਾਈਨਾਈਡ, ਤੇ ਇੱਧਰ ਨੀਚੇ ਦੇਖਿਆ ਜਾਵੇ ਤਾਂ ਭੂਮੱਧ ਸਾਗਰੀ ਦੱਖਣੀ ਭਾਰਤ ਵਾਲਾ। ਲੋਕਾਂ ਦਾ ਜਿਹੜਾ ਜੀਵਨ ਆ, ਉਹ ਵੱਡੇ ਲੋਕ ਸੀਗੇ, ਜਿਹੜੇ ਅਮੀਰ ਲੋਕ ਸੀ, ਉਹ ਸੋਨੇ ਚਾਂਦੀ ਦੇ ਸੋਹਣੇ ਸੋਹਣੇ ਗਹਿਣੇ ਪਾਉਂਦੇ ਸੀ। ਤੇ ਜਿਹੜੀ ਇਹਨਾਂ ਦੀ ਲਿਪੀ ਸੀ ਉਹ ਚਿੱਤਰਾਮਈ ਸੀ, ਉਹਨਾਂ ਨੂੰ ਪੜ੍ਹਿਆ ਨਹੀਂ ਗਿਆ, ਸਿਰਫ ਮਤਲਬ ਚਿੱਤਰ ਦੇਖੇ ਗਏ ਆ। ਜੋ ਉਸ ਸਮੇਂ ਮੋਹਰਾਂ ਸੀਲਜ਼ ਦੇ ਉੱਤੇ ਵੀ ਮਿਲੀ, ਆਪਾਂ ਨੂੰ ਮੋਹਰਾਂ ਦੇ ਉੱਪਰ ਵੀ ਚਿੱਤਰ ਛਪੇ ਹੋਏ ਮਿਲੇ ਨੇ। ਇੱਕ ਡਾਕਟਰ ਨਟਵਰ ਝਾ ਨੇ, ਉਹਨਾਂ ਨੇ ਕਿਹਾ ਵੀ ਮੈਂ ਲਿਪੀ ਪੜ੍ਹ ਸਕਦਾ ਗਾ। ਇਹਨਾਂ ਦੀ ਬੁੱਕ ਹੈ ਵੈਦਿਕ ਗਲੋਸਰੀ ਔਨ ਇੰਡਸ ਸੀਲਜ਼, ਇਹਦੇ ਵਿੱਚ ਇਹ ਕਹਿੰਦੇ ਵੀ ਮੈਂ ਲਿਪੀ ਨੂੰ ਪੜ੍ਹ ਸਕਦਾ, ਪਰ ਅੱਜ ਤੱਕ ਇਹ ਲਿਪੀ ਪੜ੍ਹੀ ਨਹੀਂ ਗਈ। ਮੋਹਰਾਂ ਨੇ ਜੋ ਜਿਵੇਂ ਟੈਰਾਕੋਟਾ ਮੋਹਰਾਂ, ਇਹ ਪੱਕੀ ਮਿੱਟੀ ਸੀ ਤੇ ਸੇਲਖੀੜੀ ਪੱਥਰ ਤੋਂ ਬਣਦੀਆਂ ਸੀ। ਤੇ ਦੋ ਹਜ਼ਾਰ ਤੋਂ ਵੱਧ ਮੋਹਰਾਂ ਮਿਲੀਆਂ ਨੇ ਜਿਹਨਾਂ ਦਾ ਆਕਾਰ ਕੀ ਸੀ? ਵਰਗਾਕਾਰ ਸੀ। ਮੋਹਨਜੋਦੜੋ ਵਿੱਚ ਸਭ ਤੋਂ ਵੱਧ ਮੋਹਰਾਂ ਮਿਲੀਆਂ ਨੇ, ਪਰ ਇੱਕ ਸਥਾਨ ਆ ਆਲਮਗੀਰਪੁਰ ਜਿਹੜਾ ਯੂਪੀ ਦੇ ਵਿੱਚ ਹੈ, ਇਹਦੇ ਵਿੱਚ ਇੱਕ ਵੀ ਮੋਹਰ ਨਹੀਂ ਮਿਲੀ। ਮੋਹਰਾਂ ਦੇ ਉੱਪਰ ਕੁੱਬੜ ਵਾਲੇ ਬੈਲ ਦੀਆਂ ਆਕ੍ਰਿਤੀਆਂ ਮਿਲੀਆਂ ਹੋਈਆਂ ਨੇ, ਪਰ ਇੱਥੇ ਦੇਖਿਆ ਜਾਵੇ ਕਿ ਗਾਂ ਦੀ ਮੂਰਤੀ ਕਿਤੋਂ ਵੀ ਨਹੀਂ ਮਿਲੀ। ਜਿਹੜੇ ਮਣਕੇ ਸੀ ਉਹ ਲਾਲ ਰੰਗ ਦੇ ਪੱਥਰ ਤੋਂ ਬਣਦੇ ਸੀ, ਜਿਨ੍ਹਾਂ ਨੂੰ ਕਿ ਕਾਰਨੇਲੀਅਨ ਕਿਹਾ ਜਾਂਦਾ ਸੀ। ਜਿਹੜੇ ਘੜੇ ਹੁੰਦੇ ਸੀ ਉਹ ਕਾਲਾ ਰੰਗ ਘੜਿਆਂ ਦੇ ਉੱਪਰ ਕੀਤਾ ਜਾਂਦਾ ਸੀ। ਇਹਨਾਂ ਦਾ ਸਿਸਟਮ, ਗ੍ਰਿਡ ਸਿਸਟਮ ਬਹੁਤ ਜ਼ਿਆਦਾ ਵਧਾ ਵਧੀਆ ਸੀ, ਜਿਹਦੇ ਵਿੱਚ ਸੜਕਾਂ ਬਣਾਈਆਂ ਜਾਂਦੀਆਂ ਸੀ। ਇਹ ਗ੍ਰਿਡ ਸਿਸਟਮ ਦੇ ਵਿੱਚ ਬਣੀਆਂ ਹੋਈਆਂ ਸੀ। ਨਗਰ ਨਿਰਮਾਣ ਦੇ ਵਿੱਚ ਜਾਲ ਵਿਧੀ ਦੀ ਵਰਤੋਂ ਕੀਤੀ ਜਾਂਦੀ ਸੀ। ਇਹ ਗ੍ਰਿਡ ਸਿਸਟਮ, ਇਹ ਇੱਕ ਦੂਜੇ ਨੂੰ ਸਮਕੋਣ ਨੱਬੇ ਡਿਗਰੀ ਦੇ ਉੱਪਰ ਕੱਟਦੀਆਂ ਸੀ। ਇਹਨਾਂ ਦੇ ਵਿੱਚ ਜਿਹੜਾ ਨੱਬੇ ਡਿਗਰੀ ਦੇ ਉੱਤੇ ਉਹ ਜਦੋਂ ਕੱਟਦੇ ਨੇ ਇਸ ਤਰ੍ਹਾਂ, ਤਾਂ ਆ ਆਹ ਵਾਲੇ ਪੁਆਇੰਟ ਨੂੰ ਐਕਸਫੋਰਡ ਚੌਂਕ ਵੀ ਕਿਹਾ ਜਾਂਦਾ। ਆਹ ਵਾਲੇ ਪੁਆਇੰਟ ਨੂੰ, ਇਹ ਇੱਕੋ ਜਿਹੀ ਨੱਬੇ ਨੱਬੇ ਡਿਗਰੀ ਦੇ ਉੱਪਰ ਕੱਟਦੀਆਂ ਨੇ, ਇਹਨਾਂ ਨੂੰ ਐਕਸਫੋਰਡ ਚੌਂਕ ਕਿਹਾ ਜਾਂਦਾ। ਤੇ ਮੁੱਖ ਸੜਕ ਸੀਗੀਆਂ ਜਿਹੜੀਆਂ ਉਹ ਦੱਖਣ ਤੋਂ ਉੱਤਰ ਵੱਲ ਹੁੰਦੀਆਂ ਸੀ। ਇਹਨਾਂ ਦੀ ਜਿਹੜੀ ਚੌੜਾਈ ਆ ਉਹ ਨੌ ਪੁਆਇੰਟ ਪੰਦਰਾਂ ਮੀਟਰ ਤੇ ਨੌ ਪੁਆਇੰਟ ਪੰਜ ਮੀਟਰ ਸੀ। ਇਹ ਅਲੱਗ-ਅਲੱਗ ਬੁੱਕਸ 'ਚ ਅਲੱਗ-ਅਲੱਗ ਲਿਖੇ ਹੋਏ ਆ। ਜਿਹੜੇ ਘਰ ਦੇ ਦਰਵਾਜ਼ੇ ਸੀ ਉਹ ਮੁੱਖ ਸੜਕ 'ਤੇ ਨਹੀਂ ਖੁੱਲ੍ਹਦੇ ਸੀ, ਠੀਕ ਹੈ। ਜਿਹੜੀਆਂ ਸਹਾਇਕ ਸੜਕਾਂ ਸੀ ਉਹ ਛੋਟੀਆਂ ਸੀ ਤੇ ਉਹ ਪੂਰਬ ਤੋਂ ਪੱਛਮ ਵੱਲ ਹੁੰਦੀਆਂ ਸੀ, ਤੇ ਇਹਨਾਂ ਉੱਪਰ ਹੀ ਘਰ ਦੇ ਜਿਹੜੇ ਦਰਵਾਜ਼ੇ ਸੀ ਉਹ ਹੁੰਦੇ ਸੀਗੇ।
ਅੱਗੇ ਦੇਖਦੇ ਹਾਂ ਆਪਾਂ ਕਿ ਘਰਾਂ ਨੂੰ ਬਣਾਉਣ ਦੇ ਵਾਸਤੇ ਜਿਹੜੀਆਂ ਇੱਟਾਂ ਹੁੰਦੀਆਂ ਸੀ ਉਹ ਪੱਕੀਆਂ ਹੁੰਦੀਆਂ ਸੀ, ਪਰ ਜਿਹੜੇ ਘਰਾਂ ਦੇ ਫਰਸ਼ ਹੁੰਦੇ ਸੀ ਉਹ ਕੱਚੇ ਹੁੰਦੇ ਸੀ। ਇੱਥੇ ਦੇਖਿਆ ਜਾਵੇ ਕਿ ਪਰ ਕਾਲੀਬੰਗਾ ਦੇ ਵਿੱਚ ਜਿਹੜੇ ਘਰਾਂ ਦੇ ਫਰਸ਼ ਸੀ ਉਹ ਤਾਂ ਪੱਕੇ ਸੀ, ਪਰ ਜਿਹੜੇ ਘਰਾਂ ਦੀਆਂ ਇੱਟਾਂ ਸੀਗੀਆਂ ਉਹ ਕੱਚੀਆਂ ਸੀ। ਇੱਥੇ ਉਲਟ ਸੀ ਕਾਲੀਬੰਗਾ ਦੇ ਵਿੱਚ। ਜਿਹੜੇ ਮਕਾਨ ਆ ਉਹ ਪੱਕੇ ਹੁੰਦੇ ਸੀ, ਦੋ ਮੰਜ਼ਿਲਾ ਵੀ ਮਿਲੇ ਆ ਬਹੁਤ ਜਗ੍ਹਾ ਦੇ ਉੱਤੇ। ਜਿਹੜੀ ਇਹਨਾਂ ਦੀ ਜਲ ਨਿਕਾਸ ਪ੍ਰਣਾਲੀ ਹੈ ਉਹ ਬਹੁਤ ਜ਼ਿਆਦਾ ਵਧੀਆ ਸੀ। ਉਹ ਨਾਲੀਆਂ ਪੱਕੀਆਂ ਹੁੰਦੀਆਂ ਸੀ, ਉਹ ਢਕੀਆਂ ਵੀ ਹੁੰਦੀਆਂ ਸੀ ਉੱਪਰੋਂ, ਜੋ ਕਿ ਜਿਪਸਮ ਚੂਨਾ ਪੱਥਰ ਦੀਆਂ ਹੁੰਦੀਆਂ ਸੀ। ਫਾਲਤੂ ਪਾਣੀ ਦੇ ਨਿਕਾਸ ਦੇ ਲਈ ਇਹਨਾਂ ਨੂੰ ਪੱਕੀਆਂ ਇੱਟਾਂ ਦੇ ਨਾਲ ਢਕਿਆ ਵੀ ਜਾਂਦਾ ਸੀ। ਜਿਹੜੀ ਇੱਟ ਹੈ ਇਹ ਚਾਰ ਅਨੁਪਾਤ ਦੋ ਅਨੁਪਾਤ ਇੱਕ ਦੀ ਸੀ। ਇਹ ਅਲੱਗ-ਅਲੱਗ ਬੁੱਕਸ 'ਚ ਅਲੱਗ-ਅਲੱਗ ਦਿੱਤੀ ਹੋਈ ਹੈ, ਕਿਤੇ ਇਹ ਸੈਂਟੀਮੀਟਰ ਦੇ ਵਿੱਚ ਦਿੱਤੀ ਹੋਈ ਹੈ। ਕਾਲੀਬੰਗਾ ਰੰਗਪੁਰ ਦੇ ਵਿੱਚ ਕੱਚੀਆਂ ਇੱਟਾਂ ਦੀ ਵਰਤੋਂ ਕੀਤੀ ਗਈ ਹੈ, ਜਿਵੇਂ ਆਪਾਂ ਉੱਪਰ ਦੇਖਿਆ। ਸਿੰਧੂ ਘਾਟੀ ਦੇ ਵਿੱਚ ਦਾਸ ਪ੍ਰਥਾ ਹੈ ਨਹੀਂ ਸੀ। ਸਮਾਜ ਸੀ ਜੋ ਮਾਤਾ ਸਤਾਤਮਕ ਸੀ, ਕਿਉਂਕਿ ਇੱਥੋਂ ਕਈ ਜ਼ਿਆਦਾ ਨਾਰੀ ਦੀਆਂ ਮੂਰਤੀਆਂ ਮਿਲੀਆਂ ਨੇ। ਜਿਵੇਂ ਕਿ ਆਪਾਂ ਨੂੰ ਹੜੱਪਾ ਤੋਂ ਮਿਲੀ ਹੈ ਕਿ ਇੱਥੇ ਟੈਰਾਕੋਟਾ ਨਾਰੀ ਟੈਰਾਕੋਟਾ ਦੀ ਬਣੀ ਹੋਈ ਨਾਰੀ ਦੀ ਮੂਰਤੀ ਹੈ, ਜਿਹਦੇ ਵਿੱਚ ਇੱਕ ਨਾਰੀ ਦੇ ਢਿੱਡ ਦੇ ਵਿੱਚੋਂ ਇੱਕ ਪੌਦਾ ਉੱਗਦਾ ਦਿਖਾਈ ਗਿਆ ਹੈ। ਤੇ ਇਹ ਮਤਲਬ ਕੀ ਹੈ ਕਿ ਇਹ ਮਾਤਾ ਸਤਾਤਮਕ ਸੀ, ਨਾਰੀ ਦੀ ਪੂਜਾ ਕਰਦੇ ਸੀ। ਜਿਹੜੀ ਸਤੀ ਪ੍ਰਥਾ ਹੈ ਉਹ ਹੈਗੀ ਸੀ, ਕਿਉਂਕਿ ਇਹਦੇ ਪ੍ਰਮਾਣ ਮਿਲੇ ਆ, ਜਿਵੇਂ ਕਿ ਲੋਥਲ ਤੋਂ ਤਿੰਨ, ਕਾਲੀਬੰਗਾ ਤੋਂ ਇੱਕ, ਰੋਪੜ ਤੋਂ ਇੱਕ। ਇਹਨਾਂ ਵਿੱਚ ਜੋੜਿਆਂ ਦੇ ਰੂਪ ਦੇ ਵਿੱਚ ਕਬਰਾਂ ਮਿਲੀਆਂ ਨੇ, ਜੁਗਲ ਸਮਾਧਾਨ ਮਤਲਬ ਕਿ ਕਬਰਾਂ ਮਿਲੀਆਂ ਨੇ, ਜਿਹਦੇ ਤੋਂ ਆਪਾਂ ਅਨੁਮਾਨ ਲਾ ਸਕਦੇ ਹਾਂ ਵੀ ਸਤੀ ਪ੍ਰਥਾ ਸੀ। ਚਲੋ ਅਗਲਾ ਟੌਪਿਕ, ਅਗਲਾ ਰਹਿੰਦਾ ਟੌਪਿਕ ਅਗਲੀ ਵੀਡੀਓ ਦੇ ਵਿੱਚ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਪਸੰਦ ਆਇਆ ਹੋਵੇਗਾ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੀ ਵੀਡੀਓ ਦੇਖਣ ਦੇ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.